ਮੈਂ ਚਾਰਜ ਲਾਇਆ
ਉਹ ਚਾਰਜਰ ਤਾਂ ਹੈਗਾ ਖਰਾਬ ਆ, ਰੌਲਾ ਤਾਂ ਉਹੀ ਹੈ।
ਯਾਰ, ਪਾਵਰ ਬੈਂਕ ਉਹ ਗਵਾਤਾ, ਆਖੇ ਮੇਰੇ ਕੋਲ ਤਾਂ ਹੈ ਹੀ ਨਹੀਂ।
ਇਹ ਤਾਂ ਕਾਹਨੂੰ ਹੋਰੂ ਕਰਦੇ, ਸਾਰੇ ਮਿੱਟੀ ਪਾ ਕੇ ਐ ਬਣਾ ਦਿਓ ਉੱਥੋਂ ਲੈ ਕੇ ਇੱਥੋਂ ਤੱਕ, ਹਨਾ? ਨਾ ਕੋਈ ਐ ਆਖੇ ਮੈਨੂੰ ਨਹੀਂ ਸਟੇਜ ਤੇ ਭਾਇਆ। ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ। ਮੇਰੀ ਆਪ ਦੀ ਆਵਾਜ਼ ਨਹੀਂ ਨਿਕਲਦੀ, ਉੱਚੀ ਕੀ ਬੋਲ। ਆਹ ਤੇ ਤੁਹਾਡੇ ਆਪਣੇ ਪੇਜ vallyball shooting craze ਤੇ ਵੀਰੇ ਲਾਈਵ ਕਰ ਰਹੇ ਹਾਂ ਪਿੰਡ ਝਾੜੀ ਵਾਲਾ, ਆਲ ਓਪਨ ਮੀਡੀਅਮ ਦਾ ਟੂਰਨਾਮੈਂਟ ਆ ਵੀਰੇ। ਗਰਾਊਂਡ ਕੱਪ ਵੀ ਐਨ ਸਿਰਾ ਸ਼ਾਨਦਾਰ ਕੱਪ ਆ। ਹਾਂਜੀ ਜੋਤ ਜੀ, ਦਿਓ ਮਾੜੀ ਜਿਹੀ ਅਪਡੇਟ ਟੀਮਾਂ ਨੂੰ।
ਬਾਈ, ਸਾਰੀਆਂ ਟੀਮਾਂ ਨੂੰ ਬੇਨਤੀ ਆ, ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚੋ। ਗਰਾਊਂਡ ਰੈਡੀ ਆ। 1-2 ਵਜੇ ਤੱਕ ਅਸੀਂ ਮੈਚ ਸਾਰੇ ਸ਼ੁਰੂ ਕਰ ਦੇਣੇ ਆ ਤੇ ਸਮੇਂ ਨਾਲ ਪਹੁੰਚੋ ਤੇ ਸਾਡਾ ਸਾਥ ਦਿਓ। ਕਮੇਟੀ ਦੇ ਸਾਰੇ ਵੀਰ ਭਰਾ ਖੜੇ ਆ।
ਹੈਲੋ, ਕਿੰਨਾ ਟਾਈਮ ਲੱਗਦਾ?
ਲਾਈਵ ਦੀ ਅਪਡੇਟ ਜ਼ਰੂਰ ਦਿਓ ਬਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਤਿੰਨ ਗਰਾਊਂਡ ਆ ਵੀਰੇ, ਗਰਾਊਂਡ ਬਿਲਕੁਲ ਰੈਡੀ ਆ। ਗਰਾਊਂਡ ਤਿੰਨ ਗਰਾਊਂਡ ਆ, ਤਿੰਨੇ ਗਰਾਊਂਡ ਬਿਲਕੁਲ ਰੈਡੀ, ਓਕੇ ਰਿਪੋਰਟ ਆ ਬਾਈ ਜੀ। ਐਨ ਸ਼ਾਨਦਾਰ ਗਰਾਊਂਡ ਆ ਵੀਰੇ, ਭੁੱਖ ਲਹਿੰਦੀ ਹੈ ਦੇਖ ਕੇ ਗਰਾਊਂਡਾਂ ਨੂੰ। ਹਰ ਸਾਲ ਦੀ ਤਰ੍ਹਾਂ ਟੌਪ ਦਾ ਮੇਲਾ ਹੁੰਦਾ ਬਾਈ ਜੀ ਇੱਥੇ। ਜਿੰਨੀਆਂ ਵੀ ਟੀਮਾਂ ਵੀਰੇ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਕਮੇਟੀ ਦਾ ਸਾਥ ਜ਼ਰੂਰ ਦਿਓ ਬਾਈ ਜੀ, ਕਿਉਂਕਿ ਆਪਾਂ ਮੈਚ ਸਟਾਰਟ ਕਰ ਸਕੀਏ। ਲਾਈਵ ਦੀ ਅਪਡੇਟ ਜ਼ਰੂਰ ਦਿਓ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਬਾਈ ਜੀ। ਐਨ ਕੱਪ ਵੀ ਬਹੁਤ ਸ਼ਾਨਦਾਰ ਆ ਵੀਰੇ, ਆਪਣੇ ਵੱਡੇ ਵੀਰ ਬੱਬੂ ਮਾਨ, ਮਾਨ ਸਪੋਰਟਸ ਦੇ ਬਣੇ ਹੋਏ ਕੱਪ ਨੇ। ਐਨ ਸਿਰਾ ਗੱਲਬਾਤ ਆ ਵੀਰੇ ਕੱਪਾਂ 'ਚ ਵੀ। ਸ਼ੇਅਰ ਜ਼ਰੂਰ ਕਰਿਓ, ਲਾਈਵ ਦੀ ਅਪਡੇਟ, ਨੈਟਵਰਕ ਅਪਡੇਟ ਜ਼ਰੂਰ ਦਿਓ ਜੇ। ਸ਼ੇਅਰ ਕਰਿਓ ਬਾਈ ਇੱਕ ਇੱਕ। ਤਿੰਨ ਗਰਾਊਂਡ ਆ ਵੀਰੇ, ਤਿੰਨ ਗਰਾਊਂਡ ਬਿਲਕੁਲ ਓਕੇ ਰਿਪੋਰਟ ਆ ਵੀਰੇ। ਕਰ ਦਿਓ, ਕਰ ਦਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਜੁੜੇ ਰਹੋ ਲਾਈਵ ਨਾਲ, ਕਰਾਂਗੇ ਅਪਡੇਟ ਥੋੜੇ ਟਾਈਮ ਬਾਅਦ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।